ਉਸ ਵੇਲੇ ਦਸਤਗੀਰ ਪੀਰ ਜਿਹੜਾ ਉਹ ਮਜ਼ਹਬ ਦਾ ਵੀ ਮੁਖੀ ਸੀ, ਰਾਜਨੀਤਿਕ ਵੀ ਮੁਖੀ ਸੀ, ਉਹਦਾ ਬੜਾ ਮਾਣ, ਉਹਦੀ ਬੜੀ ਪ੍ਰਤਿਸ਼ਠਾ ਸੀ, ਬੜੇ ਉਹਦੇ ਚੇਲੇ ਸਨ, ਬੜੇ ਉਹਨੂੰ ਨਜ਼ਰਾਨੇ ਚੱਲਦੇ ਸਨ, ਉਹਦਾ ਹੁਕਮ ਚੱਲਦਾ ਸੀ। ਪਕੜ ਕਰਕੇ ਗੁਰੂ ਸਾਹਿਬ ਨੂੰ ਇੱਕ ਮੁਲਜ਼ਮ ਵਾਂਗ ਉਹਦੇ ਕੋਲ ਪੇਸ਼ ਕੀਤਾ ਹੈ। ਉਹ ਸਿੰਘਾਸਣ ਤੇ ਬੈਠਾ ਹੈ, ਜਾਂ ਥੜੇ ਸ਼ਬਦ ਵਰਤਿਆ ਕਈਆਂ, ਥੜੇ ਤੇ ਬੈਠਾ ਹੋਇਆ ਹੈ। ਜਦੋਂ ਮਹਾਰਾਜ ਗਏ, ਸਭਾ ਭਰੀ ਹੋਈ ਹੈ। ਉਹਨੇ ਮਹਾਰਾਜ ਨਾਲ ਬਚਨ ਕੀਤਾ, ਐ ਹਿੰਦੀਆਂ ਦੇ ਪੀਰ, ਕਿਉਂਕਿ ਹਿੰਦੁਸਤਾਨ ਤੋਂ ਤੂੰ ਆਇਆ ਹੈ, ਉਹ ਇਰਾਕ ਦਾ ਇਲਾਕਾ ਹੈ। ਕਹਿਣ ਲੱਗੇ, ਹਿੰਦੀਆਂ ਦੇ ਪੀਰ, ਤਿੰਨ ਸਵਾਲ ਮੇਰੇ ਜ਼ਿਹਨ ਵਿੱਚ ਹਰ ਸਮੇਂ ਘੁੰਮਦੇ ਰਹਿੰਦੇ ਹਨ, ਹਰ ਸਮੇਂ, ਤੇ ਮੈਨੂੰ ਇਹਨਾਂ ਦਾ ਜਵਾਬ ਕਿਤਿਓਂ ਮਿਲਦਾ ਕੋਈ ਨਹੀਂ। ਜੇ ਤੂੰ ਮੇਰੇ ਤਿੰਨਾਂ ਸਵਾਲਾਂ ਦਾ ਜਵਾਬ ਦੇ ਦਵੇਂ, ਮੇਰੀ ਅੰਦਰੋਂ ਤਸੱਲੀ ਕਰਾ ਦੇ, ਸੱਚ ਜਾਣੀਂ ਮੈਂ ਆਪਣਾ ਸਿਰ ਤੇਰੇ ਕਦਮਾਂ ਤੇ ਰੱਖ ਦਵਾਂਗਾ। ਤੇ ਜੇ ਤੂੰ ਸਵਾਲਾਂ ਦਾ ਜਵਾਬ ਨਾ ਦੇ ਸਕਿਆ, ਫਿਰ ਤੁਹਾਨੂੰ ਸੰਗਸਾਰ ਦੀ ਸਜ਼ਾ ਹੋਵੇਗੀ। ਇਹ ਸਜ਼ਾ ਹੁੰਦੀ ਹੈ ਗੋਡਿਆਂ ਤੱਕ ਬੰਦੇ ਨੂੰ ਧਰਤੀ ਵਿੱਚ ਨੱਪ ਕੇ ਤੇ ਫਿਰ ਘੇਰਿਓਂ ਘੇਰਿਓਂ ਪੱਥਰ ਮਾਰ ਮਾਰ ਕੇ ਖਤਮ ਕਰ ਦੇਣਾ। ਇਹ ਸਜ਼ਾ ਹੋਵੇਗੀ। ਗੁਰੂ ਸਾਹਿਬ ਨੇ ਕਿਹਾ, ਐ ਦਸਤਗੀਰ ਪੀਰ, ਐ ਫਕੀਰ, ਇਸ ਸਜ਼ਾ ਤੋਂ ਡਰ ਕੇ ਮੈਂ ਤੈਨੂੰ ਜਵਾਬ ਨਹੀਂ ਦਵਾਂਗਾ। ਮੈਂ ਜਵਾਬ ਤੈਨੂੰ ਦਵਾਂਗਾ, ਪਰ ਇਸ ਸਜ਼ਾ ਤੋਂ ਡਰ ਕੇ ਨਹੀਂ। ਮੈਂ ਨਿਕਲਿਆ ਹੀ ਘਰਾਂ ਵਿੱਚੋਂ ਸਵਾਲਾਂ ਦੇ ਜਵਾਬ ਦੇਣ ਵਾਸਤੇ ਹਾਂ। ਮੈਂ ਨਿਕਲਿਆ ਹੀ ਜਵਾਬ ਦੇਣ ਵਾਸਤੇ ਹਾਂ। ਤੂੰ ਇਹ ਨਾ ਸੋਚੀਂ ਮੈਂ ਸਜ਼ਾ ਤੋਂ ਡਰ ਕੇ ਜਵਾਬ ਦੇਣਾ ਹੈ। ਮੇਰਾ ਕੰਮ ਹੀ ਹੈ ਸਵਾਲਾਂ ਦੇ ਜਵਾਬ ਦੇਣੇ। ਤੂੰ ਪੁੱਛ। ਉਹਨੇ ਤਿੰਨ ਸਵਾਲ ਕੀਤੇ, ਉਹਦੇ ਵਿੱਚੋਂ ਉਹ ਸਵਾਲ ਅੱਜ ਦੀ ਪੰਕਤੀ ਨਾਲ ਮੇਲ ਖਾਂਦੇ ਵੀ ਹਰ ਵਿੱਚ ਹੀ ਪ੍ਰਮਾਤਮਾ ਹੈ, ਹਰ ਜਗ੍ਹਾ ਤੇ ਹੈ। ਉਹਦਾ ਪਹਿਲਾ ਸਵਾਲ ਸੀ, ਮਹਾਰਾਜ ਸੱਚੇ ਪਾਤਸ਼ਾਹ, ਖੁਦਾ ਤੋਂ ਪਹਿਲਾਂ ਕੀ ਸੀ? ਉਹਦੀ ਮੈਨੂੰ ਅੱਜ ਤੱਕ ਸਮਝ ਕੋਈ ਨਹੀਂ ਆਈ ਕਿ ਖੁਦਾ ਜਦੋਂ ਸੀ, ਉਹਦੇ ਤੋਂ ਪਹਿਲਾਂ ਕੀ ਕੁਝ ਸੀ, ਉਹਦੇ ਬਾਰੇ ਮੈਨੂੰ ਦੱਸੋ। ਦੂਜਾ ਸਵਾਲ ਵੀ ਖੁਦਾ ਰਹਿੰਦਾ ਕਿੱਥੇ ਹੈ, ਉਹਦਾ ਟਿਕਾਣਾ ਕਿਹੜਾ ਹੈ? ਤੇ ਤੀਜਾ ਸਵਾਲ ਮੇਰਾ ਹੈ ਵੀ ਖੁਦਾ ਵਿਹਲਾ ਹੀ ਰਹਿੰਦਾ ਹੈ ਕਿ ਜਾਂ ਉਹਦਾ ਕੋਈ ਧੰਦਾ ਵੀ ਹੈ, ਕੋਈ ਕੰਮਕਾਰ ਵੀ ਹੈ, ਕੋਈ ਕੰਮ ਵੀ ਕਰਨ ਵਾਲਾ, ਕਿ ਵਿਹਲਾ ਹੀ ਰਹਿੰਦਾ ਹੈ? ਇਹ ਮੇਰੇ ਤਿੰਨ ਸਵਾਲ, ਇਹਨਾਂ ਦਾ ਉੱਤਰ ਦਿਓ। ਗੁਰੂ ਸਾਹਿਬ ਮਹਾਰਾਜ ਨੇ ਕਿਹਾ, ਦੇਖ, ਤੇਰਾ ਪਹਿਲਾ ਸਵਾਲ ਕੀ ਹੈ? ਕਹਿੰਦੇ, ਪਹਿਲਾ ਸਵਾਲ ਤਾਂ ਇਹ ਹੈ, ਖੁਦਾ ਤੋਂ ਪਹਿਲਾਂ ਕੀ ਸੀ? ਮਹਾਰਾਜ ਸੱਚੇ ਪਾਤਸ਼ਾਹ ਕਿਹਾ, ਦੇਖ, ਜਵਾਬ ਦੇਣ ਦੀ ਸਾਡੀ ਇੱਕ ਮਰਯਾਦਾ ਹੈ, ਅਸੀਂ ਮਰਯਾਦਾ ਦੇ ਨਾਲ ਜਵਾਬ ਦਿੰਨੇ ਹਾਂ। ਕਹਿੰਦਾ, ਦੱਸੋ। ਮਹਾਰਾਜ ਕਿਹਾ, ਇੱਕ ਥਾਲ ਮੋਤੀਆਂ ਦਾ ਮੰਗਾ।
ਉਹਨੇ ਕਿਹਾ, ਹੱਦ ਹੋ ਗਈ, ਮੈਂ ਤਾਂ ਫਕੀਰ ਸਮਝਦਾ ਸੀ, ਇਹ ਤਾਂ ਬੜਾ ਲੋਭੀ ਤੇ ਲਾਲਚੀ ਹੈ। ਅਜੇ ਜਵਾਬ ਦਿੱਤਾ ਕੋਈ ਨਹੀਂ ਤੇ ਪਹਿਲਾਂ ਹੀ ਮੋਤੀਆਂ ਦੀ ਥਾਲ ਪਿਆ ਮੰਗਦਾ ਹੈ। ਫਿਰ ਵੀ ਉਹਨੇ ਮਨ ਵਿੱਚ ਵਿਚਾਰਿਆ, ਕੋਈ ਗੱਲ ਨਹੀਂ, ਮੈਨੂੰ ਇਹਨਾਂ ਚੀਜ਼ਾਂ ਦਾ ਘਾਟਾ ਨਹੀਂ, ਕਿਉਂਕਿ ਲੱਖਾਂ ਨਜ਼ਰਾਨੇ ਉਹਨੂੰ ਰੋਜ਼ ਚੜ੍ਹਦੇ ਸਨ। ਉਹਨੇ ਇਸ਼ਾਰਾ ਕੀਤਾ, ਮੋਤੀਆਂ ਦਾ ਥਾਲ ਲਿਆਓ। ਮੋਤੀਆਂ ਦਾ ਥਾਲ ਲਿਆਂਦਾ। ਜਿਸ ਵੇਲੇ ਗੁਰੂ ਸਾਹਿਬਾਂ ਦੇ ਅੱਗੇ ਕੀਤਾ, ਮਹਾਰਾਜ ਕਿਹਾ, ਨਹੀਂ, ਇਹ ਥਾਲ ਮੈਨੂੰ ਨਹੀਂ ਚਾਹੀਦਾ, ਤੂੰ ਆਪਣੇ ਹੱਥ ਵਿੱਚ ਪਕੜ। ਉਹਨੇ ਥਾਲ ਫੜਿਆ ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ, ਇਹਨਾਂ ਮੋਤੀਆਂ ਦੀ ਗਿਣਤੀ ਕਰ ਤੇ ਆਪ ਗਿਣਤੀ ਕਰ। ਉਹਨੇ ਗਿਣਤੀ ਆਰੰਭ ਕੀਤੀ ਹੈ ਤੇ ਬੜਾ ਹੈਰਾਨ ਹੈ, ਸਵਾਲ ਕਿਸ ਤਰ੍ਹਾਂ ਦਾ, ਜਵਾਬ ਕਿਵੇਂ ਦਿੰਦੇ ਹੈ। ਜਦੋਂ ਗਿਣਤੀ ਕਰਦਾ, ਉਹਨੇ ਇੱਕ, ਦੋ, ਤਿੰਨ ਸ਼ਬਦ ਕਿਹਾ, ਮਹਾਰਾਜ ਕਿਹਾ, ਫਕੀਰ ਜੀ, ਗਿਣਤੀ ਗਲਤ ਕਰ ਰਹੇ ਹੋ, ਠੀਕ ਗਿਣਤੀ ਕਰੋ। ਉਹ ਹੈਰਾਨ ਹੋ ਗਿਆ, ਹੱਦ ਹੋ ਗਈ, ਅਜੇ ਤਾਂ ਮੈਂ ਗਿਣਤੀ ਆਰੰਭ ਹੀ ਕਰਦਾ ਪਿਆ ਹਾਂ, ਗਿਣਤੀ ਗਲਤ ਕਿਵੇਂ ਹੋ ਗਈ, ਅਜੇ ਤਾਂ ਗਿਣਿਆ ਹੀ ਤਿੰਨ ਤੱਕ ਹੈ। ਮਹਾਰਾਜ ਕਿਹਾ, ਨਹੀਂ, ਤੁਹਾਡੀ ਗਿਣਤੀ ਗਲਤ ਹੈ, ਗਿਣਤੀ ਠੀਕ ਕਰੋ। ਸੋਚਿਆ ਸ਼ਾਇਦ ਭੁਲੇਖਾ ਲੱਗ ਗਿਆ ਹੋਵੇਗਾ। ਉਹਨੇ ਦੂਸਰੀ ਵਾਰ ਗਿਣਤੀ ਆਰੰਭ ਕਰਦਾ ਹੈ। ਅਜੇ ਉਹਨੇ ਇੱਕ ਤੋਂ ਬਾਅਦ ਦੋ ਹੀ ਕਿਹਾ ਤੇ ਮਹਾਰਾਜ ਨੇ ਬਾਂਹ ਤੋਂ ਫੜ ਕੇ ਕਿਹਾ, ਸਵਾਲ ਤਾਂ ਬੜੇ ਵੱਡੇ ਵੱਡੇ ਕਰਦਾ, ਗਿਣਤੀ ਕਰਨੀ ਤਾਂ ਠੀਕ ਕਰ। ਇਹ ਤਾਂ ਮਾਮੂਲੀ ਗੱਲ ਹੈ ਗਿਣਤੀ ਕਰਨੀ, ਗਿਣਤੀ ਕਿਉਂ ਗਲਤ ਕਰਦਾ? ਉਹ ਖਿਝ ਗਿਆ। ਉਹਨੇ ਕਿਹਾ, ਦੇਖ ਹਿੰਦੀਆਂ ਦੇ ਪੀਰ, ਮਹਾਰਾਜ, ਮੇਰਾ ਤੇ ਆਪਣਾ ਸਮਾਂ ਬਰਬਾਦ ਕੋਈ ਨਾ ਕਰੋ। ਮੈਂ ਅਜੇ ਗਿਣਤੀ ਆਰੰਭ ਹੀ ਕਰਦਾ, ਗਿਣਤੀ ਗਲਤ ਕਿਵੇਂ ਹੋ ਗਈ ਹੈ? ਮਹਾਰਾਜ ਕਿਹਾ, ਨਹੀਂ, ਤੇਰੀ ਗਿਣਤੀ ਠੀਕ ਨਹੀਂ। ਕਹਿੰਦਾ, ਅੱਛਾ, ਹੁਣ ਮੈਂ ਜਿੱਥੇ ਗਿਣਤੀ ਕਰਦਿਆਂ ਗਲਤੀ ਕਰਾਂਗਾ, ਉੱਥੇ ਹੀ ਰੋਕਿਓ ਮੈਨੂੰ। ਇਹ ਨਾ ਹੋਵੇ ਮੈਂ ਗਿਣ ਲਵਾਂ, ਫਿਰ ਤੁਸੀਂ ਕਹੋ ਗਲਤ। ਮਹਾਰਾਜ ਕਿਹਾ, ਕਰ ਸ਼ੁਰੂ। ਉਹਨੇ ਇੱਕ ਕਿਹਾ, ਮਹਾਰਾਜ ਨੇ ਬਾਂਹ ਫੜ ਕੇ ਕਿਹਾ, ਗਿਣਤੀ ਗਲਤ ਹੈ। ਕਹਿਣ ਲੱਗਾ, ਹੱਦ ਹੋ ਗਈ ਹੈ, ਹੁਣ ਤਾਂ ਮੈਨੂੰ ਪਤਾ ਹੀ ਲੱਗ ਗਿਆ ਤੁਸੀਂ ਵਾਕਈ ਸਮਾਂ ਬਰਬਾਦ ਕਰ ਰਹੇ ਹੋ, ਕਿਹੜੇ ਚੱਕਰਾਂ ਵਿੱਚ ਮੈਨੂੰ ਪਾ ਰਹੇ ਹੋ। ਇੱਕ ਤੋਂ ਪਹਿਲਾਂ ਕੁਝ ਨਹੀਂ ਹੁੰਦਾ। ਮਹਾਰਾਜ ਸੱਚੇ ਪਾਤਸ਼ਾਹ ਕਿਹਾ, ਪੀਰ, ਤੂੰ ਮੈਨੂੰ ਕਿਹੜੇ ਚੱਕਰਾਂ 'ਚ ਪਾ ਰਿਹਾ? ਖੁਦਾ ਤੋਂ ਪਹਿਲਾਂ ਵੀ ਕੁਝ ਨਹੀਂ ਹੁੰਦਾ, ਖੁਦਾ ਤੋਂ ਪਹਿਲਾਂ ਵੀ ਕੁਝ ਨਹੀਂ ਹੈ। ਉਹ ਇੱਕ ਖੁਦਾ ਦੇ ਆਸਰੇ ਹੀ ਇਹ ਸਾਰਾ ਪਸਾਰਾ ਹੈ, ਹਜ਼ਾਰਾਂ ਦਾ, ਲੱਖਾਂ ਦਾ, ਕਰੋੜਾਂ ਦਾ, ਅਰਬਾਂ ਖਰਬਾਂ ਦਾ, ਸਭ ਦਾ ਆਧਾਰ ਇੱਕ ਅਕਾਲ ਪੁਰਖ ਵਾਹਿਗੁਰੂ ਹੈ, ਇੱਕ ਪ੍ਰਮਾਤਮਾ ਹੈ, ਜਿਸ ਨੂੰ ਕਿਹਾ, ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ। ਜਿਸ ਦੀ ਆਰੰਭਤਾ ਹੀ ਗੁਰੂ ਸਾਹਿਬ ਨੇ ਇੱਕ ਓੰਕਾਰ ਤੋਂ ਕੀਤੀ, ਉਹ ਇੱਕ ਹੈ, ਉਹਦੇ ਸਮਕਸ਼ ਕੋਈ ਹੋਰ ਨਹੀਂ। ਮਹਾਰਾਜ ਕਿਹਾ, ਜਿਵੇਂ ਇੱਕ ਦੀ ਗਿਣਤੀ ਤੋਂ ਪਹਿਲਾਂ ਕੁਝ ਨਹੀਂ, ਸੱਚ ਹੈ ਖੁਦਾ ਤੋਂ ਪਹਿਲਾਂ ਵੀ ਕੁਝ ਨਹੀਂ ਹੈ।
ਉਹਨੇ ਜਦੋਂ ਇਹ ਸਵਾਲ ਸੁਣਿਆ, ਉਹਦਾ ਦਿਲ ਪਿਆ ਹਿੱਲ ਗਿਆ। ਉਹਨੇ ਕਿਹਾ, ਕੋਈ ਆਮ ਮਨੁੱਖ ਨਹੀਂ ਹੈ, ਇਹਦਾ ਜਵਾਬ ਬੜਾ ਡੂੰਘਾ ਸੀ। ਹੁਣ ਉਹਨੇ ਦੂਜਾ ਸਵਾਲ ਕਰਨਾ, ਪਰ ਜਿਹੜੀ ਹਿੰਮਤ ਨਾਲ ਉਹਨੇ ਪਹਿਲਾ ਸਵਾਲ ਕੀਤਾ, ਉਹ ਹਿੰਮਤ ਹੁਣ ਉਹਦੇ ਅੰਦਰ ਕੋਈ ਨਹੀਂ ਰਹਿ ਗਈ। ਫਿਰ ਹੀਆ ਕਰਕੇ ਕਹਿੰਦਾ, ਮੇਰਾ ਦੂਜਾ ਸਵਾਲ ਇਹ ਹੈ ਵੀ ਖੁਦਾ ਫਿਰ ਰਹਿੰਦਾ ਕਿੱਥੇ ਹੈ? ਮਹਾਰਾਜ ਸੱਚੇ ਪਾਤਸ਼ਾਹ ਕਿਹਾ, ਤੈਨੂੰ ਕਿਹਾ ਸਵਾਲ ਦੀ ਸਾਡੀ ਮਰਜ਼ਾਦਾ, ਇੱਕ ਦੁੱਧ ਦਾ ਭਾਂਡਾ ਮੰਗਾ। ਫਿਰ ਉਹਨੇ ਮਨ 'ਚ ਸੋਚਿਆ ਵੀ ਇਹ ਕਈ ਦਿਨਾਂ ਦੇ ਬਗਦਾਦ ਵਿੱਚ ਆਇਆ, ਲੋਕਾਂ ਨੇ ਮਾੜਾ ਵਿਵਹਾਰ ਕੀਤਾ, ਜਲ ਪਾਣੀ ਭੋਜਨ ਛਕਿਆ ਨਹੀਂ, ਭੁੱਖ ਲੱਗੀ ਹੋਵੇਗੀ। ਉਹਨੇ ਸੁਣਿਆ ਵੀ ਸੀ ਵੀ ਹਿੰਦੁਸਤਾਨ ਦੇ ਫਕੀਰ, ਉਹਨਾਂ ਨੂੰ ਦੁੱਧ ਬੜਾ ਪਸੰਦ ਹੁੰਦਾ, ਕਹਿੰਦਾ ਦੁੱਧ ਪੀ ਕੇ ਜਵਾਬ ਦੇਣਗੇ, ਜਾਓ ਦੁੱਧ ਦਾ ਭਾਂਡਾ ਲਿਆਓ। ਉਹ ਕਟੋਰਾ ਭਰ ਕੇ ਦੁੱਧ ਦਾ ਲਿਆਏ। ਜਦੋਂ ਦੁੱਧ ਦਾ ਕਟੋਰਾ ਲਿਆਂਦਾ, ਗੁਰੂ ਸਾਹਿਬ ਦੇ ਸਾਹਮਣੇ ਕੀਤਾ, ਮਹਾਰਾਜ ਇੱਕ ਟੱਕ ਉਹਦੇ ਵੱਲ ਦੇਖੀ ਜਾਂਦੇ। ਉਹ ਫਕੀਰ ਨੇ ਕਿਹਾ, ਮਹਾਰਾਜ ਛਕ ਲਓ, ਦੁੱਧ ਬਿਲਕੁਲ ਸ਼ੁੱਧ ਹੈ, ਪਾਕ ਹੈ। ਮਹਾਰਾਜ ਕਿਹਾ, ਮੈਂ ਤਾਂ ਨਹੀਂ ਕਹਿੰਦਾ ਵੀ ਦੁੱਧ ਵਿੱਚ ਕੋਈ ਕਮੀ ਹੈ, ਵਾਕਈ ਦੁੱਧ ਬੜਾ ਸ਼ੁੱਧ ਤੇ ਪਾਕ ਹੈ, ਪਰ ਫਿਰ ਵੀ ਮਹਾਰਾਜ ਕਹਿੰਦੇ ਇਹਦੇ ਵਿੱਚ ਕੁਝ ਹੈ। ਜਦੋਂ ਇਹ ਸ਼ਬਦ ਕਿਹਾ, ਉਹਨੇ ਦੁੱਧ ਆਪਣੇ ਹੱਥ ਵਿੱਚ ਲਿਆ ਵੀ ਸ਼ਾਇਦ ਮੇਰੇ ਬੰਦਿਆਂ ਨੇ ਵਿੱਚ ਕੁਝ ਪਾ ਦਿੱਤਾ ਹੋਵੇ। ਦੇਖਿਆ ਦੁੱਧ ਵਿੱਚ ਕੁਝ ਨਹੀਂ। ਉਹਨੇ ਕਿਹਾ, ਨਹੀਂ ਮਹਾਰਾਜ, ਭੁਲੇਖਾ, ਦੁੱਧ ਹੀ ਹੈ, ਇਹਦੇ ਵਿੱਚ ਹੋਰ ਕੁਝ ਨਹੀਂ। ਮਹਾਰਾਜ ਫੇਰ ਦੇਖ ਰਹੇ, ਮਹਾਰਾਜ ਕਹਿੰਦੇ, ਇਹ ਤਾਂ ਅਸੀਂ ਵੀ ਕਹਿੰਦੇ ਦੁੱਧ ਹੈ ਪਰ ਸ਼ੁੱਧ ਹੈ, ਪਰ ਫਿਰ ਵੀ ਇਹਦੇ ਵਿੱਚ ਕੁਝ ਹੈ। ਉਹਨੇ ਕਿਹਾ, ਮਹਾਰਾਜ ਹੱਦ ਹੋ ਗਈ, ਸਾਨੂੰ ਤਾਂ ਇਹਦੇ ਵਿੱਚ ਦਿਸਦਾ ਕੁਝ ਨਹੀਂ, ਜੇ ਤੁਹਾਨੂੰ ਦਿਸਦਾ ਤੁਸੀਂ ਦੱਸੋ। ਮਹਾਰਾਜ ਕਿਹਾ, ਇਹਦੇ ਵਿੱਚ ਘਿਓ ਹੈ ਕਿ ਨਹੀਂ? ਕਹਿੰਦਾ, ਮਹਾਰਾਜ ਘਿਓ ਤਾਂ ਹੈ। ਮਹਾਰਾਜ ਕਹਿੰਦੇ, ਦਿਸਦਾ? ਕਹਿੰਦਾ, ਦਿਸਦਾ ਨਹੀਂ, ਪਰ ਯਕੀਨ ਹੈ ਇਹਦੇ ਵਿੱਚ ਘਿਓ ਜ਼ਰੂਰ ਹੈ। ਮਹਾਰਾਜ ਕਿਹਾ, ਜਿਵੇਂ ਦੁੱਧ ਵਿੱਚ ਘਿਓ ਹੈ, ਦਿਸਦਾ ਨਹੀਂ, ਤੂੰ ਤਾਂ ਵੀ ਯਕੀਨ ਕਰ ਲਿਆ ਹੈ, ਸੱਚ ਜਾਣੀਂ, ਚਾਹੇ ਪ੍ਰਮਾਤਮਾ ਦਿਸਦਾ ਨਹੀਂ, ਪਰ ਜਰਰੇ ਜਰਰੇ ਸਾਰੇ ਸੰਸਾਰ ਵਿੱਚ ਹੀ ਉਹ ਨਿਰੰਕਾਰ ਆ ਵਸਿਆ ਹੋਇਆ ਹੈ। ਉਹ ਸਾਰਿਆਂ ਦੇ ਵਿੱਚ ਹੈ, ਜਰਰੇ ਜਰਰੇ ਵਿੱਚ ਹੈ। ਦੁੱਧ ਵਿੱਚ ਘਿਓ ਹੈ, ਦਿਸਦਾ ਨਹੀਂ ਮਨੁੱਖ ਨੂੰ, ਯਕੀਨ ਇਹਦੇ ਵਿੱਚ ਨਿਕਲੇਗਾ। ਪ੍ਰਮਾਤਮਾ ਸੰਸਾਰ ਵਿੱਚ ਹੈ। ਇਹ ਪ੍ਰਮਾਣ ਨਿਰੰਕਾਰ ਦੀ ਸੰਸਾਰ ਦੀ ਖੇਡ ਇੱਥੋਂ ਉਲਟੀ ਹੈ। ਸੰਸਾਰ ਵਿੱਚ ਆਪਾਂ ਪਹਿਲਾਂ ਦੇਖਦੇ ਆਂ, ਫਿਰ ਭਰੋਸਾ ਕਰਦੇ ਆਂ। ਨਿਰੰਕਾਰ ਦਿਸਦਾ ਨਹੀਂ, ਪਹਿਲਾਂ ਭਰੋਸਾ ਕਰਨਾ ਪੈਂਦਾ, ਫਿਰ ਉਹ ਦਿਸਣ ਲੱਗਦਾ ਹੈ। ਮਹਾਰਾਜ ਕਿਹਾ, ਜਿਵੇਂ ਤੂੰ ਦੁੱਧ ਤੇ ਭਰੋਸਾ ਕਰ ਲਿਆ, ਇਹਦੇ ਵਿੱਚ ਘਿਓ ਹੈ, ਨਿਰੰਕਾਰ ਤੇ ਭਰੋਸਾ ਕਰੀਂ, ਜਿੱਦਣ ਤੇਰਾ ਭਰੋਸਾ ਬਣ ਗਿਆ, ਉਦਣ ਸਾਰਿਆਂ ਦੇ ਵਿੱਚੋਂ ਤੈਨੂੰ ਨਿਰੰਕਾਰ ਦਿਸ ਪਵੇਗਾ। ਜਦੋਂ ਮਹਾਰਾਜ ਨੇ ਇਹ ਕਿਹਾ, ਉਹਦੀ ਬਿਲਕੁਲ ਤਸੱਲੀ ਹੋ ਗਈ। ਉਹਨੇ ਕਿਹਾ, ਬਗਦਾਦ ਦੇ ਲੋਕਾਂ ਨੇ ਗਲਤ ਕੀਤਾ, ਇਹ ਤਾਂ ਪਹੁੰਚਿਆ ਹੋਇਆ ਰੱਬ ਦਾ ਪਿਆਰਾ ਹੈ।
ਇਹ ਤੇ ਖੁਦਾ ਦਾ ਰੂਪ ਹੈ। ਉਹਨੇ ਕਿਹਾ, ਮਹਾਰਾਜ, ਹੁਣ ਤੀਜੇ ਸਵਾਲ ਦਾ ਉੱਤਰ ਵੀ ਦੇ ਦਿਓ, ਕਿਤੇ ਮਨ 'ਚ ਐਵੇਂ ਸ਼ੰਕਾ ਨਾ ਰਹਿ ਜੇ ਕਿ ਖੁਦਾ ਕੋਈ ਕੰਮਕਾਰ ਵੀ ਕਰਦਾ ਹੈ ਕਿ ਵਿਹਲਾ ਹੀ ਰਹਿੰਦਾ ਹੈ। ਸੱਚੇ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਸਾਡੇ ਜਵਾਬ ਦੀ ਮਰਯਾਦਾ, ਜੇ ਜਵਾਬ ਲੈਣਾ, ਕੁਝ ਸਮਾਂ ਤੂੰ ਇਸ ਥੜੇ ਤੋਂ ਉੱਤਰ ਕੇ ਥੱਲੇ ਆ, ਅਸੀਂ ਇੱਥੇ ਬਹਿ ਕੇ ਤੈਨੂੰ ਜਵਾਬ ਦਿਆਂਗੇ, ਫਿਰ ਜਿੰਨੇ ਮਰਜ਼ੀ ਸਵਾਲ ਪੁੱਛੀਂ, ਜਵਾਬ ਮਿਲਣਗੇ। ਉਹਨੇ ਕਿਹਾ, ਠੀਕ ਹੈ, ਸੌਦਾ ਸਸਤਾ। ਉਹ ਥੜੇ ਤੋਂ ਥੱਲੇ ਉਤਰ ਆਇਆ, ਸਿੰਘਾਸਣ ਤੋਂ ਥੱਲੇ ਉਤਰਿਆ ਹੈ। ਗੁਰੂ ਸਾਹਿਬ ਚੌਂਕੜਾ ਮਾਰ ਕੇ ਉੱਪਰ ਬੈਠ ਗਏ। ਮਹਾਰਾਜ ਨੇ ਨੇਤਰ ਬੰਦ ਕਰ ਲਏ। ਕੁਝ ਸਮਾਂ ਉਹ ਦੇਖਦਾ ਰਿਹਾ, ਮਹਾਰਾਜ ਬੋਲੇ ਕੋਈ ਨਹੀਂ। ਕਹਿੰਦਾ, ਮਹਾਰਾਜ, ਹੁਣ ਉੱਤਰ ਤਾਂ ਦੇ ਦਿਓ, ਖੁਦਾ ਕੰਮਕਾਰ ਕੀ ਕਰਦਾ ਹੈ? ਮਹਾਰਾਜ ਮੁਸਕਰਾ ਕੇ ਕਹਿੰਦੇ, ਸਮਝਿਆ ਨਹੀਂ? ਕਹਿੰਦਾ, ਨਹੀਂ। ਮਹਾਰਾਜ ਸੱਚੇ ਪਾਤਸ਼ਾਹ ਕਿਹਾ, ਖੁਦਾ ਇਹੀ ਕੰਮ ਕਰਦਾ ਹੈ, ਥੱਲੇ ਬੈਠਿਆਂ ਨੂੰ ਸਿੰਘਾਸਣ ਤੇ ਬਿਠਾ ਦਿੰਦਾ ਹੈ ਤੇ ਕਈ ਵਾਰ ਸਿੰਘਾਸਣ ਤੇ ਬੈਠਿਆਂ ਨੂੰ ਥੱਲੇ ਵੀ ਲਾਹ ਦਿੰਦਾ ਹੈ। ਭਿਖਾਰੀ ਤੇ ਰਾਜ ਕਰਾਵੇ, ਰਾਜਾ ਤੇ ਭਿਖਾਰੀ। ਉਹ ਪ੍ਰਮਾਤਮਾ ਭਿਖਾਰੀਆਂ ਨੂੰ ਛਿਣ ਚ ਰਾਜੇ ਬਣਾ ਦਿੰਦਾ ਹੈ ਤੇ ਸੱਚ ਜਾਣੀਂ ਕਈ ਵਾਰ ਉਹ ਰਾਜਿਆਂ ਨੂੰ ਛਿਣ ਵਿੱਚ ਭਿਖਾਰੀ ਬਣਾ ਦਿੰਦਾ। ਉਹ ਅਕਾਲ ਪੁਰਖ ਐਸਾ ਸਮਰੱਥ ਹੈ, ਇਹ ਉਹਦਾ ਕੰਮ ਹੈ। ਉਹਨੇ ਗੁਰੂ ਦੇ ਚਰਨਾਂ ਤੇ ਆਪਣਾ ਗੁਰੂ ਦੇ ਕਦਮਾਂ ਤੇ ਸਿਰ ਰੱਖ ਦਿੱਤਾ ਕਿ ਮਹਾਰਾਜ, ਤੁਹਾਡੇ ਜਵਾਬਾਂ ਨੇ ਮੇਰੀ ਤਸੱਲੀ ਕਰਾਤੀ। ਤੋ ਮਹਾਰਾਜ ਕਹਿੰਦੇ, ਹੇ ਪ੍ਰਮਾਤਮਾ, ਭਗਤੀ ਰੂਪੀ ਵੇਲ ਵੀ ਤੂੰ ਹੈ, ਸੱਚੇ ਪਾਤਸ਼ਾਹ, ਕੀਰਤਨ ਰੂਪੀ ਫੁੱਲ ਵੀ ਤੂੰ ਹੈ, ਉਸ ਰਸ ਨੂੰ ਮਾਣਨ ਵਾਲਾ ਭੰਵਰਾ ਵੀ ਤੂੰ ਆਪ ਹੀ ਹੈ। ਆਪੇ ਸੰਗਤ ਮੀਤ ਮੇਲ। ਫਿਰ ਅਕਾਲ ਪੁਰਖ ਵਾਹਿਗੁਰੂ।